ਇੰਨੀ ਭਾਰੀ ਗਿਣਤੀ 'ਚ ਤੁਸੀਂ ਇੱਥੇ ਪਹੁੰਚੇ ਹੋ, ਆਲੇ ਦੁਆਲੇ ਦੇ ਇਲਾਕੇ 'ਚੋਂ ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ, ਛੋਟੇ ਬੱਚੇ, ਸਾਡੀ ਪਾਰਟੀ ਦੇ ਅਹੁਦੇਦਾਰ ਸਹਿਬਾਨ, ਵਲੰਟੀਅਰ ਸਹਿਬਾਨ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਆਪਣੀਆਂ ਗੱਡੀਆਂ, ਆਪਣੇ ਮੋਟਰਸਾਈਕਲਾਂ 'ਚ ਆਪਣੇ ਪੱਲਿਓਂ ਤੇਲ ਪਵਾ ਕੇ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਉਣ ਦਾ ਜਿਹੜਾ ਰਸਤਾ ਹੈ ਉਹ ਕਲੀਅਰ ਕੀਤਾ। ਲੋਕਾਂ ਕੋਲ ਘਰ ਘਰ ਜਾ ਕੇ, ਕੁੰਡੇ ਖੜਕਾ ਕੇ ਪਾਰਟੀ ਦੀਆਂ ਨੀਤੀਆਂ ਦੱਸੀਆਂ, ਤੇ ਮੈਂ ਸਭ ਤੋਂ ਵੱਧ ਧੰਨਵਾਦੀ ਉਹਨਾਂ ਵਲੰਟੀਅਰਾਂ ਦਾ। ਮੇਰੇ ਨਾਲ ਸਟੇਜ ਤੇ ਐਮਐਲਏ ਬੱਲੂਆਣਾ ਗੋਲਡੀ ਮੁਸਾਫਿਰ ਜੀ, ਐਮਐਲਏ ਮੁਕਤਸਰ ਸਾਹਿਬ ਕਾਕਾ ਬਰਾੜ ਜੀ, ਐਮਐਲਏ ਫਾਜ਼ਿਲਕਾ ਸਵਨਾ ਜੀ, ਐਮਐਲਏ ਲੰਬੀ, ਜਿਨ੍ਹਾਂ ਨੇ ਇੱਕ ਪਰਿਵਾਰ ਦਾ, ਜਿਨ੍ਹਾਂ ਨੂੰ ਐਂ ਲੱਗਦਾ ਸੀ ਸਾਨੂੰ ਕੋਈ ਹਰਾ ਹੀ ਨਹੀਂ ਸਕਦਾ, ਉਹ ਜਿਹੜਾ ਕਿਲਾ ਤੋੜਿਆ, ਲੰਬੀ ਤੋਂ ਐਮਐਲਏ ਸਾਡੇ ਗੁਰਮੀਤ ਖੁੱਡੀਆਂ ਜੀ, ਫਿਰੋਜ਼ਪੁਰ ਦਿਹਾਤੀ ਦੇ ਐਮਐਲਏ ਦਾਈਆ ਸਾਹਿਬ ਉਹ ਵੀ ਬੈਠੇ ਨੇ, ਗੁਰੂ ਹਰਸਹਾਏ ਦੇ ਐਮਐਲਏ, ਇੱਥੇ ਪਾਰਟੀ ਦੇ ਸੀਨੀਅਰ ਅਹੁਦੇਦਾਰ ਸਾਹਿਬਾਨ, ਚੇਅਰਮੈਨ ਔਰ ਵੱਖ-ਵੱਖ ਅਹੁਦਿਆਂ ਦੇ ਉੱਤੇ ਪਾਰਟੀ ਦੀ ਸੰਗਠਨ ਦੇ ਵਿੱਚ ਤੇ ਚੇਅਰਮੈਨ ਜਾਂ ਕਿਸੇ ਹੋਰ ਅਹੁਦੇ ਤੇ ਪੰਜਾਬ ਦੀ ਸੇਵਾ ਕਰ ਰਹੇ ਜਿੰਨੇ ਵੀ ਸਾਡੇ ਮਹਿਮਾਨ ਇੱਥੇ ਪਹੁੰਚੇ ਨੇ, ਐਮਐਲਏ ਜੀਰਾ ਕਟਾਰੀਆ ਸਾਹਿਬ ਬੈਠੇ ਨੇ ਔਰ ਮੇਰੇ ਕੈਬਨਿਟ ਦੇ ਵਿੱਚ ਮਿਨਿਸਟਰ ਜਿਹੜੇ ਕਿ ਹਰ ਰੋਜ਼ ਕਿਤੇ ਨਾ ਕਿਤੇ ਜਾ ਕੇ ਮਹਿਲਾਵਾਂ ਦੀ, ਬੱਚਿਆਂ ਦੀ ਸਹੂਲਤ ਲਈ, ਸੁਵਿਧਾ ਲਈ ਕੰਮ ਕਰਦੇ ਰਹਿੰਦੇ ਨੇ, ਬਿਜ਼ੀ ਰਹਿੰਦੇ ਨੇ, ਆਪਣੇ ਆਪ 'ਚ ਹੀ ਉਹ ਸੇਵਾ ਲਈ ਤੁਰੇ ਰਹਿੰਦੇ ਨੇ। ਡਾਕਟਰ ਬਲਜੀਤ ਕੌਰ ਐਮਐਲਏ ਮਲੋਟ ਤੇ ਮੰਤਰੀ ਨੇ ਮੇਰੇ ਕੈਬਨਿਟ ਦੇ ਵਿੱਚ, ਅੱਖਾਂ ਦੇ ਡਾਕਟਰ ਨੇ। ਮੰਤਰੀ ਬਣਨ ਤੋਂ, ਐਮਐਲਏ ਬਣਨ ਤੋਂ ਪਹਿਲਾਂ ਵੀ ਬਹੁਤ ਸਾਰੇ ਲੋਕਾਂ ਦੇ ਅੱਖਾਂ ਦੇ ਆਪਰੇਸ਼ਨ ਮੁਫਤ ਕਰਦੇ ਸੀ ਔਰ ਸਭ ਤੋਂ ਵਧੀਆ ਗੱਲ ਇਹ ਹੈ, ਅੱਜ ਵੀ ਸਾਰਾ ਸਮਾਨ ਆਪਰੇਸ਼ਨ ਦਾ ਉਹ ਆਪਣੀ ਗੱਡੀ 'ਚ ਨਾਲ ਲੈ ਕੇ ਚੱਲਦੇ ਨੇ। ਜੇ ਕਿਸੇ ਪਿੰਡ ਦੇ ਵਿੱਚ ਕੋਈ ਮਰੀਜ਼ ਇਹਨਾਂ ਨੂੰ ਮਿਲ ਜੇ ਤਾਂ ਆਪਣਾ ਇਹ ਪੋਲੀਟੀਕਲ ਰਾਜਨੀਤਿਕ ਦੌਰਾ ਛੱਡ ਕੇ ਉਹਦਾ ਆਪਰੇਸ਼ਨ ਕਰ ਦਿੰਦੇ ਆ।
ਇਹ ਬਹੁਤ ਵੱਡੀ ਗੱਲ ਹੈ ਜੀ। ਜੋ ਰੱਬ ਨੇ ਕਲਾ ਦਿੱਤੀ ਹੈ, ਉਹ ਵੀ ਵਰਤਣੀ ਚਾਹੀਦੀ ਹੈ। ਜੋ ਪੜ੍ਹਾਈ ਦਿੱਤੀ ਹੈ ਕੁਦਰਤ ਨੇ, ਰੱਬ ਨੇ, ਮਾਪਿਆਂ ਨੇ, ਉਹ ਵੀ ਵਰਤਣੀ ਚਾਹੀਦੀ ਹੈ। ਐਸਐਸਪੀ ਸਾਹਿਬਾ, ਡੀਸੀ ਸਾਹਿਬਾ, ਸਾਰਾ ਪ੍ਰਸ਼ਾਸਨ ਜਿਨ੍ਹਾਂ ਨੇ ਪ੍ਰੋਗਰਾਮ ਕੀਤਾ ਹੈ, ਮੈਂ ਬਹੁਤ ਬਹੁਤ ਧੰਨਵਾਦੀ ਹਾਂ। ਮੀਡੀਆ ਤੋਂ ਮੇਰੇ ਸਾਥੀ, ਜਿਨ੍ਹਾਂ ਦੇ ਵਿੱਚ print media, electronic media, social media, ਜਿਨ੍ਹਾਂ ਨੇ ਵੱਖ-ਵੱਖ ਮੰਚਾਂ ਤੇ ਅੱਜ ਦੇ ਇਸ ਪ੍ਰੋਗਰਾਮ ਨੂੰ ਪੂਰੀ ਦੁਨੀਆ ਤੱਕ ਪਹੁੰਚਾਉਣਾ, ਉਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਵੀਰੋ, ਮੈਂ ਕੋਈ ਅੱਜ ਦੇ ਦਿਨ ਨੂੰ ਖੁਸ਼ੀ ਦਾ ਦਿਨ ਨਹੀਂ ਕਹੂੰਗਾ, ਇੱਥੇ ਆਉਣ ਨੂੰ ਮੈਂ ਕੋਈ ਖੁਸ਼ੀ ਦਾ ਦਿਨ ਨਹੀਂ ਕਹੂੰਗਾ। ਕੁਦਰਤ ਨੇ ਇੱਕ ਮਾਰ ਮਾਰੀ, ਖਾਸ ਤੌਰ ਤੇ ਇਸ ਇਲਾਕੇ ਦੇ ਵਿੱਚ ਵੀਹ ਕੁ ਦਿਨ ਪਹਿਲਾਂ ਬੇਮੌਸਮੀ ਬਰਸਾਤ, ਗੜੇ, ਕਾਲੀ ਬੋਲੀ ਹਨੇਰੀ, ਬਰੋਲਾ, ਵਾਹ ਬਰੋਲਾ ਜਿਹਨੂੰ ਕਹਿੰਦੇ ਆ, ਉਹ ਆਇਆ, ਜਿਹੜੇ ਬਰੋਲੇ ਦੇ ਵਿੱਚ ਪੱਚੀ ਪੱਚੀ ਸਾਲ ਤੋਂ ਬਾਗਾਂ ਦੇ ਬੂਟੇ ਲੱਗੇ ਸੀ, ਉਹ ਪੱਟ ਕੇ ਸੁੱਟ ਤੇ, ਗਰੀਬਾਂ ਦੀਆਂ ਛੱਤਾਂ ਉੱਡ ਗਈਆਂ ਘਰਾਂ ਦੀਆਂ, ਫਸਲਾਂ ਦਾ ਨੁਕਸਾਨ ਹੋ ਗਿਆ, ਸਬਜ਼ੀਆਂ ਦਾ ਨੁਕਸਾਨ ਹੋ ਗਿਆ, ਜਾਨ ਜਾਨ ਤਾਂ ਚਲੋ ਨਹੀਂ ਨੁਕਸਾਨ ਕੋਈ ਹੋਇਆ, ਪਰ ਕਿਸੇ ਦਾ ਡੰਗਰਾਂ ਵਾਲਾ ਬਾੜਾ ਉਹਦਾ ਨੁਕਸਾਨ ਹੋ ਗਿਆ, ਕਿਸੇ ਦਾ ਚਾਰੇ ਦਾ ਨੁਕਸਾਨ ਹੋ ਗਿਆ। ਮੈਂ ਉਸ ਬਰਸਾਤ ਤੋਂ ਦੋ ਦਿਨਾਂ ਬਾਅਦ ਹੀ ਆਇਆ ਸੀ। ਮੈਂ ਡੱਬ ਵਾਲੀ ਢਾਬ ਲੰਬੀ ਹਲਕੇ ਦੇ ਪਿੰਡ ਆਇਆ ਸੀ, ਉੱਥੇ ਮੈਂ ਕਣਕਾਂ ਦੇਖੀਆਂ। ਮੈਂ ਭਾਈ ਰੂਪੇ ਗਿਆ, ਸੇਲਬਰਾ ਗਿਆ, ਮੈਂ ਉੱਥੇ ਭਗਤਾ ਭਾਈਕਾ ਦੇ ਏਰੀਏ 'ਚ ਗੁੰਮਟੀ ਗਿਆ, ਉੱਥੇ ਫਸਲਾਂ ਦੇਖੀਆਂ। ਉਸੇ ਦਿਨ ਹੀ ਮੈਂ ਪਸਿਆਣੇ ਗਿਆ ਪਟਿਆਲੇ 'ਚ, ਉੱਥੇ ਫਸਲਾਂ ਦੇਖੀਆਂ। ਪੂਰਾ ਇੱਕ ਬੈਲਟ ਜਿਹੜੀ ਹੈ ਉਹ ਨੁਕਸਾਨੀ ਗਈ। ਤੇ ਜਾਣ ਸਾਰ ਮੈਂ ਅਫਸਰਾਂ ਦੀ ਮੀਟਿੰਗ ਬੁਲਾਈ। ਮੈਂ ਕਿਹਾ ਵੀ ਹੁਣ ਤੱਕ ਪੈਸੇ ਕਿੰਨੇ ਕਹਿੰਦੇ ਰਹੇ ਹੋ, ਦਿੰਦੇ ਰਹੇ ਹੋ ਨਹੀਂ ਮੈਂ ਕਿਹਾ, ਦਿੱਤੇ ਤਾਂ ਹੈ ਹੀ ਨਹੀਂ ਕਿਸੇ ਨੇ ਪਹਿਲਾਂ, ਕਹਿੰਦੇ ਕਿੰਨੇ ਰਹੇ ਹੋ? ਉਹ ਕਹਿੰਦੇ ਜੀ ਆਹ ਪਿਆ ਸਰਕਾਰ ਦਾ ਜਿਹੜਾ ਬਣਾਈ ਹੋਈ ਸਲੈਬ, ਤੇਤੀ ਪਰਸੈਂਟ ਤੋਂ ਪਚੱਤਰ ਪਰਸੈਂਟ ਤੱਕ ਚੁਰੰਜਾ ਸੌ ਰੁਪਈਆ, ਪਚੱਤਰ ਤੋਂ ਸੌ ਤੱਕ ਬਾਰਾਂ ਹਜ਼ਾਰ। ਮੈਂ ਕਿਹਾ ਵੀ ਕਦੇ ਦਿੱਤੇ ਆ? ਕਹਿੰਦੇ ਜੀ ਮੁਸ਼ਕਲ ਹੈ। ਮੈਂ ਕਿਉਂ ਨਹੀਂ ਦਿੱਤੇ? ਕਹਿੰਦੇ ਗਰਦੌਰੀਆਂ ਹੀ ਨਹੀਂ ਹੁੰਦੀਆਂ, ਗਰਦੌਰੀਆਂ ਦੇ ਵਿੱਚ ਰਾਜਨੀਤੀ ਆ ਜਾਂਦੀ ਹੈ।